ਬਿਆਸ ਢਿਲਵਾਂ ਤੋਂ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦਰਅਸਲ ਸ਼ਰਧਾਲੂ ਡੇਰਾ ਬਿਆਸ ਜਾ ਰਹੇ ਸੀ, ਪਰ ਰਸਤੇ ਦੇ ਵਿੱਚ ਹੀ ਭਿਆਨਕ ਹਾਦਸਾ ਵਾਪਰ ਗਿਆ। ਕਾਰ ਤੇ ਛੋਟੇ ਹਾਥੀ ਦੀ ਭਿਆਨਕ ਟੱਕਰ ਹੋਈ ਹੈ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ। ਚੌਦਾਂ ਤੋਂ ਪੰਦਰਾਂ ਦੇ ਕਰੀਬ ਵਿੱਚ ਸਵਾਰੀਆਂ ਦੱਸੀਆਂ ਜਾ ਰਹੀਆਂ ਸੀ ਜਿਹੜੀਆਂ ਮੌਜੂਦ ਨੇ। ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਜਦਕਿ ਬਾਕੀ ਦੇ ਲੋਕ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਤਾਂ ਤਸਵੀਰਾਂ ਦਿਖਾ ਰਹੇ ਹਾਂ, ਇਹ ਸ਼ਰਧਾਲੂ ਦੱਸੇ ਜਾ ਰਹੇ ਨੇ ਜਿਹੜੇ ਡੇਰਾ ਬਿਆਸ ਦੇ ਵਿੱਚ ਜਾ ਰਹੇ ਸੀ ਔਰ ਡੇਰਾ ਬਿਆਸ ਤੋਂ ਪਹਿਲਾਂ ਜਦੋਂ ਢਿਲਵਾਂ ਟੋਲ ਪਲਾਜ਼ਾ ਆਉਂਦਾ ਹੈ ਤਾਂ ਉਸੇ ਹੀ ਪੁਲ ਦੇ ਉੱਪਰ ਇਹ ਛੋਟੇ ਹਾਥੀ ਤੇ ਕਾਰ ਦੀ ਭਿਆਨਕ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਪੁਲ ਤੋਂ ਹੇਠਾਂ ਕਾਰ ਜਿਹੜੀ ਹੈ ਤੇ ਛੋਟਾ ਹਾਥੀ ਡਿੱਗ ਜਾਂਦਾ ਹੈ। ਟੱਕਰ ਤੋਂ ਬਾਅਦ ਦੋਨਾਂ ਦੀਆਂ ਪਲਟੀਆਂ ਵੱਜ ਜਾਂਦੀਆਂ ਨੇ, ਜਿਸ ਤੋਂ ਬਾਅਦ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਬੜਾ ਹੀ ਖਤਰਨਾਕ ਇਹ ਹਾਦਸਾ ਵਾਪਰਿਆ, ਬੜੀ ਮੰਦਭਾਗੀ ਖਬਰ ਹੈ। ਡੇਰਾ ਬਿਆਸ ਦੇ ਵਿੱਚ ਜਾ ਰਹੀ ਸੀਗੀ ਸੰਗਤ, ਤਿੰਨ ਸ਼ਰਧਾਲੂਆਂ ਦੀ ਮੌਤ ਹੋ ਚੁੱਕੀ ਹੈ। ਦੋ ਮਹਿਲਾਵਾਂ ਤੇ ਇੱਕ ਮਰਦ ਦੱਸਿਆ ਜਾ ਰਿਹਾ ਹੈ ਜਿਨ੍ਹਾਂ ਦੀ ਮੌਕੇ ਤੇ ਮੌਤ ਹੋਈ ਹੈ। ਹਾਲਾਂਕਿ ਜਿਹੜੇ ਰਾਹਗੀਰ ਸੀ ਲੋਕ, ਉਹ ਤੁਰੰਤ ਮੌਕੇ ਤੇ ਪਹੁੰਚਦੇ ਨੇ, ਐਂਬੂਲੈਂਸ ਨੂੰ ਫੋਨ ਕੀਤਾ ਜਾਂਦਾ ਹੈ, ਸੜਕ ਸੁਰੱਖਿਆ ਫੋਰਸ ਵੀ ਮੌਕੇ ਤੇ ਪਹੁੰਚਦੀ ਹੈ। ਤਾਂ ਸਾਰਿਆਂ ਨੂੰ ਜ਼ਖਮੀਆਂ ਨੂੰ ਕੱਢ ਕੇ ਤੇ ਇਲਾਜ ਦੇ ਵਾਸਤੇ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ, ਪਰ ਤਿੰਨ ਲੋਕਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਅੱਜ ਤੜਕੇ ਪੰਜ ਕੁ ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ। ਆਰਟਿਕਾ ਕਾਰ ਤੇ ਛੋਟੇ ਹਾਥੀ ਦੀ ਟੱਕਰ ਹੋਈ ਹੈ। ਸੋ ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਸੀ ਕਿ ਗੱਡੀ ਦੇ ਤੇ ਛੋਟੇ ਹਾਥੀ ਦੇ ਪਰਖੱਚੇ ਤੱਕ ਉੱਡ ਚੁੱਕੇ ਨੇ। ਟੱਕਰ ਹੋਣ ਤੋਂ ਬਾਅਦ ਦੇ ਵਿੱਚ ਤਿੰਨ ਤੋਂ ਚਾਰ ਬਾਜੀਆਂ ਦੋਨੋਂ ਵਾਹਨ ਖਾਂਦੇ ਨੇ ਤੇ ਉਸ ਤੋਂ ਬਾਅਦ ਪੁਲ ਤੋਂ ਹੇਠਾਂ ਡਿੱਗ ਜਾਂਦੇ ਨੇ। ਇਹ ਤਸਵੀਰਾਂ ਦਿਖਾ ਰਹੇ ਹਾਂ, ਇਹ ਮੌਕੇ ਦੀਆਂ ਤਸਵੀਰਾਂ ਨੇ ਜਿਹੜਾ ਹਾਦਸਾ ਹੋਇਆ ਢਿਲਵਾਂ ਬਿਆਸ ਦੇ ਕੋਲ ਹੀ ਹੈ ਢਿਲਵਾਂ ਟੋਲ ਪਲਾਜ਼ਾ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਹੈ। ਤਾਂ ਉਸ ਤੋਂ ਪਹਿਲਾਂ ਢਿਲਵਾਂ ਆਉਂਦਾ ਹੈ, ਸੋ ਢਿਲਵਾਂ ਦੇ ਪੁਲ ਦੇ ਉੱਪਰ ਹੀ ਇਹ ਹਾਦਸਾ ਜਿਹੜਾ ਉਹ ਵਾਪਰ ਗਿਆ। ਬੜਾ ਹੀ ਖੌਫਨਾਕ ਹਾਦਸਾ ਇਹ ਵਾਪਰਿਆ ਹੈਗਾ, ਬਹੁਤ ਭਿਆਨਕ ਹੈ, ਜਿਸ ਦੇ ਵਿੱਚ ਤਿੰਨ ਸ਼ਰਧਾਲੂਆਂ ਦੀ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਚੁੱਕੀ ਹੈ, ਜਦਕਿ ਕਈ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਛੋਟੇ ਹਾਥੀ ਦੀ ਤੇ ਅਰਟਿਕਾ ਕਾਰ ਦੀ ਭਿਆਨਕ ਟੱਕਰ ਹੋਈ ਹੈ। ਤੜਕਸਾਰ ਪੰਜ ਕੁ ਵਜੇ ਦੇ ਕਰੀਬ ਇਹ ਟੱਕਰ ਹੋਈ ਹੈ, ਜਦੋਂ ਸ਼ਰਧਾਲੂ ਜਿਹੜੇ ਹੈ ਉਹ ਡੇਰਾ ਬਿਆਸ ਨਤਮਸਤਕ ਹੋਣ ਦੇ ਵਾਸਤੇ ਜਾ ਰਹੇ ਸੀਗੇ, ਪਰ ਥੋੜਾ ਕੁ ਪਹਿਲਾਂ ਹੀ ਇਹ ਹਾਦਸਾ ਜਿਹੜਾ ਆ ਉਹ ਢਿਲਵਾਂ ਦੇ ਕੋਲ ਜਾ ਕੇ ਵਾਪਰ ਗਿਆ। ਸੋ ਜਿਸ ਦੇ ਵਿੱਚ ਤਿੰਨ ਲੋਕਾਂ ਦੀ, ਦੋ ਮਹਿਲਾਵਾਂ ਤੇ ਇੱਕ ਮਰਦ ਸ਼ਾਮਿਲ ਹੈ, ਜਿਨ੍ਹਾਂ ਦੀ ਮੌਤ ਹੋ ਗਈ ਹੈ ਔਰ ਬਾਕੀ ਦੇ ਲੋਕ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਇਹ ਤਸਵੀਰਾਂ ਨੇ, ਬੜੀਆਂ ਹੀ ਖੌਫਨਾਕ ਤਸਵੀਰਾਂ ਨੇ। ਜਿਹੜੇ ਜ਼ਖਮੀ ਨੇ ਤੁਸੀਂ ਦੇਖ ਸਕਦੇ ਹੋ ਕਿਵੇਂ ਲਹੂ ਲੁਹਾਨ ਹੋਏ ਨੇ। ਹਾਲਾਂਕਿ ਸੜਕ ਸੁਰੱਖਿਆ ਫੋਰਸ ਮੌਕੇ ਤੇ ਪਹੁੰਚਦੀ ਹੈ। ਜਿਹੜੀਆਂ ਸਵਾਰੀਆਂ ਜ਼ਖਮੀ ਸੀ ਜਾਂ ਜਿਹੜੀਆਂ ਹੇਠਾਂ ਆਈਆਂ ਹੋਈਆਂ ਸੀ, ਕਿਉਂਕਿ ਜਦੋਂ ਟੱਕਰ ਹੋ ਜਾਂਦੀ ਹੈ ਛੋਟੇ ਹਾਥੀ ਦੀ ਤੇ ਕਾਰ ਦੀ, ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਸਵਾਰੀਆਂ ਅੰਦਰ ਫਸ ਜਾਂਦੀਆਂ ਨੇ। ਸਵਾਰੀਆਂ ਜਦੋਂ ਅੰਦਰ ਫਸਦੀਆਂ ਨੇ ਤਾਂ ਲੋਕਾਂ ਦੇ ਵੱਲੋਂ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ। ਇੰਨੀ ਦੇਰ ਨੂੰ ਐਂਬੂਲੈਂਸ ਆਉਂਦੀ ਹੈ ਔਰ ਸੜਕ ਸੁਰੱਖਿਆ ਫੋਰਸ ਪਹੁੰਚ ਜਾਂਦੀ ਹੈ, ਤਾਂ ਲੋਕ ਜਿਹੜੇ ਜ਼ਖਮੀ ਹੋਏ ਹੁੰਦੇ ਨੇ ਉਹਨਾਂ ਨੂੰ ਕੱਢਿਆ ਜਾਂਦਾ ਹੈ, ਜਿਹੜੀਆਂ ਡੈੱਡ ਬੋਡੀਆਂ ਹੁੰਦੀਆਂ ਨੇ ਉਹਨਾਂ ਨੂੰ ਕੱਢ ਲਿਆ ਜਾਂਦਾ ਹੈ। ਤਾਂ ਅੱਜ ਤੜਕਸਾਰ ਹੀ ਇਹ ਸ਼ਰਧਾਲੂ ਡੇਰਾ ਬਿਆਸ ਜਾ ਰਹੇ ਸੀਗੇ, ਪਰ ਡੇਰਾ ਬਿਆਸ ਜਾਣ ਤੋਂ ਪਹਿਲਾਂ ਹੀ ਢਿਲਵਾਂ, ਇਹ ਜਲੰਧਰ ਤੋਂ ਜਾ ਰਹੇ ਸੀ ਡੇਰਾ ਬਿਆਸ ਵੱਲ ਨੂੰ, ਔਰ ਡੇਰਾ ਬਿਆਸ ਤੋਂ ਥੋੜਾ ਹੀ ਨਜ਼ਦੀਕੀ ਤੇ ਢਿਲਵਾਂ ਪੈਂਦਾ ਹੈ, ਯਾਨੀ ਕਿ ਤਿੰਨ ਜਾਂ ਚਾਰ ਕਿਲੋਮੀਟਰ ਹੋਏਗਾ ਵੱਧ ਤੋਂ ਵੱਧ। ਸੋ ਢਿਲਵਾਂ ਦੇ ਕੋਲ ਜਾ ਕੇ ਇਹ ਹਾਦਸਾ ਤੜਕਸਾਰ ਪੰਜ ਵਜੇ ਦੇ ਕਰੀਬ ਹਾਦਸਾ ਹੋ ਗਿਆ। ਅਰਟਿਕਾ ਕਾਰ ਤੇ ਛੋਟੇ ਹਾਥੀ ਦੀ ਟੱਕਰ ਹੋਈ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਤਿੰਨ ਲੋਕ ਮਾਰੇ ਜਾ ਚੁੱਕੇ ਨੇ, ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਕਈ ਲੋਕ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਇਲਾਜ ਹਸਪਤਾਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ ਤੇ ਅਗਲੇਰੀ ਕਾਰਵਾਈ ਜਿਹੜੀ ਹੈ ਪੰਜਾਬ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਹੈ।